ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਹੈਗੇ ਨੇ ਆਪਣੇ ਕੋਲੇ ਸੂਟ ਸਟਿਚ ਹੋ ਕੇ ਜਾਣੇ ਆ, ਕਿੰਨੇ ਕੁ ਸੂਟ ਜਾਣੇ ਆ ਨਾ, ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ। ਆਪਾਂ ਸਾਰਾ ਦੱਸਾਂਗੇ ਆਪਣੇ ਆਪਣੇ ਅੱਜ ਕਿੰਨੇ ਸੂਟ ਜਾ ਰਹੇ ਆ ਬੁਟੀਕ ਤੋਂ। ਤੇ ਸਭ ਤੋਂ ਪਹਿਲਾਂ ਜਿਹੜਾ ਹੈਗਾ ਆਪਾਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon, Dhuri, Barnala road ਦੇ ਉੱਪਰ ਹੈ ਜੀ, ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ। ਕੱਕੜਵਾਲ ਰੋਡ ਵੀ ਕਹਿ ਦਿੰਦੇ ਆ ਇਹਨੂੰ, ਬਰਨਾਲਾ ਰੋਡ ਵੀ ਕਹਿੰਦੇ ਆ। ਉੱਥੇ ਜਿਹੜਾ ਹੈਗਾ ਆਪਾਂ ਆਪਣਾ ਬੁਟੀਕ ਹੈਗਾ ਆ, ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਕੀ ਅਸੀਂ ਉੱਪਰ ਆਪਣਾ ਨੰਬਰ ਵਗੈਰਾ ਦੇ ਦਾਂਗੇ, ਤੁਸੀਂ ਸਾਡੇ ਨਾਲ ਫੋਨ ਵਗੈਰਾ ਕਰਕੇ ਵੀ ਗੱਲ ਕਰ ਸਕਦੇ ਹੋ। ਬਾਕੀ ਕਿਸੇ ਵੀ ਤਰ੍ਹਾਂ ਦੀ ਸਿਲਾਈ ਸਿੱਖਣੀ ਹੈ ਤੁਸੀਂ, ਬਿਊਟੀਸ਼ਨ ਦੇ ਕੋਰਸ ਕਰਨੇ ਆ, ਉਹ ਸਾਡੇ ਕੋਲੇ ਕਰ ਸਕਦੇ ਹੋ। ਆਪਣੇ ਜਿਹੜੇ ਹੁਣ ਸੂਟ ਜਾਣੇ ਆ ਅੱਜ ਹਨਾ, ਉਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਵੀ ਆਪਣੇ ਬੁਟੀਕ ਦੇ ਕਿੰਨੇ ਕੁ ਸੂਟ ਜਾਣੇ ਹੁੰਦੇ ਆ। ਇਹ ਆਪਣਾ ਬਿਲਕੁਲ ਸਿੰਪਲ ਸੂਟ ਬਣਿਆ ਹੋਇਆ, ਗਰਮ ਸੂਟ। ਇਹ ਵੀ ਬਿਲਕੁਲ ਸਿੰਪਲ ਸੂਟ ਬਣਿਆ ਹੋਇਆ, ਵੈਸੇ ਇਹਦੇ ਜਿੱਪ ਵਗੈਰਾ ਲੱਗੀ ਹੋਈ ਹੈ। ਤੇ ਇਹ ਵੀ ਸਿੰਪਲ ਸੂਟ ਬਣਿਆ, ਇਹਦੀ ਸਲਵਾਰ ਜਿਹੜੀ ਹੈਗੀ ਨਾਲ ਹੀ ਲਗਾ ਦਾਂਗੇ ਕਿਉਂਕਿ ਅੱਜ ਸੂਟ ਇਹ ਜਾਣੇ ਆ। ਇਹ ਵਾਲਾ ਵੀ ਸਿੰਪਲ ਸੂਟ ਬਣਿਆ ਤੇ ਇਹ ਵੀ ਗਰਮ ਸੂਟ, ਸੌਲ ਸੂਟ ਬਣਿਆ ਹੋਇਆ ਜੀ ਸਿੰਪਲ। ਦੇਖੋ, ਸਲਵਾਰ ਤੇ ਵੀ ਇਦਾਂ ਬਾਰਡਰ ਵਗੈਰਾ ਕੀਤਾ ਹੋਇਆ, ਜਿੱਦਾਂ ਸ਼ਰਟ ਦੇ ਘੇਰੇ ਤੇ ਹੈਗੇ ਆ, ਤੇ ਉਦਾਂ ਹੀ ਇਹਦੇ ਵੀ ਆਪਾਂ ਨੇ ਜਿੱਪ ਲਾਈ ਹੋਈ ਹੈ ਸਿੰਪਲ ਪਿੱਛੇ। ਤੇ ਇਹ ਸੂਟ ਇੱਕ ਆਪਾਂ ਇਹ ਸੂਟ ਇੱਧਰ ਕਰ ਤੇ ਬਾਕੀ ਆਪਣਾ ਜਿਹੜਾ ਹੈਗਾ ਇਹ ਵੀ ਸਿੰਪਲ ਸੂਟ ਬਣਿਆ ਹੋਇਆ, ਜਿਹੜਾ ਹੈਗਾ ਜਾਰਜੱਟ ਦਾ ਸੂਟ ਹੈਗਾ ਆ, ਫੁੱਲ ਲਾਈਨਿੰਗ ਸੂਟ ਹੈ। ਇਹਦੇ ਵੀ ਆਪਾਂ ਨੇ ਬਾਕੀ ਸਿੰਪਲ ਬਣਾਇਆ, ਪਿੱਛੇ ਆਪਣੀ ਜਿਹੜੀ ਹੈਗੀ ਜਿੱਪ ਲਗਾਈ ਹੋਈ ਹੈ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਜਿੱਪ ਲੱਗੀ ਹੋਈ ਹੈ। ਇਹ ਸਾਰੇ ਤਿੰਨ ਸੂਟ ਇੱਕ ਜਾਣੇ ਦੀ ਹੈਗੇ ਆ, ਉਹਨਾਂ ਦੇ ਸੂਟਾਂ ਦੇ ਉੱਪਰ ਜਿੱਪ ਹੁੰਦੀ ਹੈ ਪਿੱਛੇ। ਤੇ ਇਹ ਸੂਟ ਤਿੰਨ ਚਾਰ ਸੂਟ ਇੱਕ ਦੇ ਦੇਣੇ ਆਪਾਂ ਨੇ। ਤੇ ਬਾਕੀ ਆ ਦੇਖੋ, ਇਹ ਵੀ ਗਰਮ ਸੂਟ ਹੈਗੇ ਆ, ਇਹ ਵੀ ਇਹ ਵੀ ਆਪਾਂ ਸੈੱਟ ਕਰ ਦਾਂਗੇ। ਇੱਕ ਇਹ ਵਾਲਾ ਗਰਮ ਸੂਟ ਹੈ, ਇਹ ਵੀ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ। ਇਹ ਆਪਾਂ ਫੇਰ ਦਿਖਾਉਣੇ ਆ ਤੁਹਾਨੂੰ। ਇਹ ਸੂਟ ਹੈਗਾ ਜਿੱਦਾਂ ਇਹ ਵੀ, ਇਹਦੇ ਵਿੱਚ ਆਪਾਂ ਨੇ ਟਾਫਟਾ ਵਗੈਰਾ ਲਾ ਕੇ ਬਣਾਇਆ। ਇਹ ਵੀ ਵੈਸੇ ਸਿੰਪਲ ਬਣਾਇਆ ਹੈਗਾ। ਵੈਸੇ ਜਿਹੜਾ ਹੈਗਾ ਪਿਓਰ ਔਰਗੰਜਾ ਦਾ ਸੂਟ ਹੈ, ਟੋਟਲੀ ਹੈਂਡ ਵਰਕ ਸੂਟ ਹੈਗਾ ਆ। ਇਹਦੀ ਇਹ ਵਾਲੀ ਜਿਹੜੀ ਹੈਗੀ ਬਾਟਮ ਹੈਗੀ ਹੈ, ਇਹ ਪਿਓਰ ਦੀ, ਜਿੱਦਾਂ ਪਿਓਰ ਉਪਾੜਾ ਦੀ ਕਹਿ ਦਈਏ ਆਪਾਂ, ਨਾਲ ਸਲਵਾਰ ਲੱਗੀ ਹੋਈ ਹੈ, ਫੁੱਲ ਲਾਈਨਿੰਗ ਸੂਟ ਹੈਗਾ ਆ। ਇਹ ਵੀ ਆਪਣਾ ਜਿਹੜਾ ਹੈਗਾ ਅੱਜ ਜਾਣਾ ਸੀਗਾ।
ਇਹ ਵਾਲੇ ਗਰਮ ਸੂਟ ਹੈਗੇ ਆ ਜੀ, ਤਿੰਨ ਸੂਟ ਨੇ ਇਹਨਾਂ ਦੇ ਉੱਤੇ, ਬਾਕੀ ਸਿੰਪਲ ਨੇ ਬਿਲਕੁਲ। ਦੇਖੋ ਇਹਨਾਂ ਦੇ ਜਿਹੜੀ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ, ਲੈਸ ਦੀ ਪਾਈਪਿੰਗ ਵਾਂਗ ਆਪਾਂ ਨੇ ਜਿਹੜੀ ਹੈਗੀ ਅੰਡਰਗਰਾਉਂਡ ਲੈਸ ਲਾਈ ਹੋਈ ਹੈ। ਬਾਹਾਂ ਔਰ ਚਾਕਾਂ ਤੇ, ਬਾਹਾਂ ਔਰ ਚਾਕਾਂ ਤੇ ਆਪਾਂ ਨੇ ਇਹ ਵਾਲੀ ਲੈਸ ਲਗਾਈ ਹੋਈ ਹੈ। ਇਹ ਗਰਮ ਸੂਟ ਹੈਗੇ ਆ, ਇਹਦੇ ਵੀ ਸੇਮ ਹੀ ਹੈ। ਇਹ ਜਿਹੜਾ ਹੈਗਾ ਪਿਓਰ ਪਸ਼ਮੀਨੇ ਦਾ ਸੂਟ ਹੈ, ਬਿਲਕੁਲ ਲਾਈਟ weight suit ਹੈ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਜਿਹੜੀ ਹੈਗੀ ਪਾਈਪਿੰਗ ਕੱਢੀ ਹੈ। ਇਹਦੇ ਨਾਲ ਦੀ ਬਾਟਮ ਹੈਗੀ ਹੈ। ਤੇ ਇਹ ਸੂਟ ਹੈ ਜਿਹੜਾ, ਇਹਦੇ ਵੀ ਆਪਾਂ ਨੇ ਪਾਈਪਿੰਗ ਕੱਢੀ ਹੋਈ ਹੈ ਚਾਕਾਂ ਤੇ। ਆਹ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਪਾਈਪਿੰਗ ਕੱਢੀ ਹੋਈ ਹੈ। ਇਹ ਅਲਪਾਈਨ ਦਾ ਸੂਟ ਹੈਗਾ ਆ, ਜਿੱਦਾਂ ਨੀਚੇ ਘੇਰੇ ਦੇ ਉੱਪਰ ਵਰਕ ਹੈਗਾ। ਇਹ ਵੀ ਤਿੰਨ ਸੂਟ ਇੱਕ ਥਾਵੇਂ ਜਾਣੇ ਆ। ਤੇ ਉਸ ਤੋਂ ਜਿਹੜਾ ਹੈਗਾ ਇਹ ਵਾਲਾ ਸੂਟ ਹੈਗਾ, ਦੇਖੋ ਇਹ ਜਿੱਦਾਂ ਬਨਾਰਸੀ ਸੂਟ ਕਹਿ ਲਈਏ ਨਾ, ਉਹ ਵਾਲਾ ਸੂਟ ਹੈ। ਆਹ ਦੇਖੋ, ਇਸ ਤਰ੍ਹਾਂ ਸੂਟ ਬਣਾਇਆ ਹੋਇਆ। ਇਹ ਲਾਈਨਿੰਗ ਲੱਗੀ ਹੋਈ ਹੈ ਸ਼ਰਟ ਦੇ ਵਿੱਚ। ਇਹ ਦੇਖੋ, ਹਾਈ ਨੈਕ ਕਰਿਆ ਹੋਇਆ ਗਲੇ ਤੇ ਆਪਾਂ ਨੇ, ਜਿੱਦਾਂ ਇਹ ਵਾਲੇ ਬਟਨ ਲਾ ਕੇ। ਦੇਖੋ, ਇਹ ਆਪਾਂ ਨੇ ਤੁੱਕੀਆਂ ਜਿਹੀਆਂ ਲਾਈਆਂ ਹੋਈਆਂ ਨੇ ਇਸ ਤਰ੍ਹਾਂ, ਇਹ ਬਟਨ ਲੱਗੇ ਹੋਏ ਆ ਸਾਰੇ ਤੇ। ਇਹਨੂੰ ਅਗਲਾ ਜਿੰਨੇ ਕੁ ਮਰਜ਼ੀ ਖੋਲ੍ਹ ਵੀ ਸਕਦਾ ਤੇ ਬੰਦ ਵੀ ਕਰ ਸਕਦਾ। ਸਾਰਾ ਜਿਹੜਾ ਹੈਗਾ ਦੇਖੋ ਵੈਣ ਲੱਗੇ ਬੈਣ ਲੱਗਿਆ ਹੋਇਆ, ਗਰਦਨੀ ਵਾਲਾ ਗਲਾ ਕਹਿ ਦਈਏ, ਸਾਰਾ ਬੰਦ ਗਲਾ ਹੈਗਾ ਆ। ਇਹ ਨਾਲ ਦੀ ਜਿਹੜੀ ਹੈਗੀ ਉਹਨਾਂ ਦੀ ਸਲਵਾਰ ਹੈ। ਇਹ ਸਾੜੀ ਦਾ ਸੂਟ ਹੈਗਾ ਜੀ, ਇਹ ਸਾੜੀ ਦੇ ਕੇ ਗਏ ਸੀਗੇ ਉਹ, ਤੇ ਉਹਦੇ ਵਿੱਚੋਂ ਵਧੀਆ ਸੂਟ ਬਣ ਗਿਆ। ਮੂਹਰੇ ਜਿੱਦਾਂ ਬਾਰਡਰ ਸੀਗਾ, ਉਹ ਆਪਾਂ ਨੇ ਬਾਰਡਰ ਕਰਤਾ, ਜ਼ਿਆਦਾ ਬੜਾ ਸੀਗਾ, ਕੁਛ ਆਪਾਂ ਨੇ ਬਾਹਾਂ ਤੇ ਕਰਤਾ, ਕੁਛ ਜਿਹੜਾ ਹੈਗਾ ਘੇਰੇ ਤੇ ਕਰਤਾ। ਇਹ ਵਾਲਾ ਬਾਕੀ ਲਾਈਨਿੰਗ ਵਾਲਾ ਸੂਟ ਹੈ ਜੀ, ਉੱਦਾਂ ਸਿੰਪਲ ਹੈ। ਦੇਖੋ, ਗਲਾ ਆਪਾਂ ਨੇ ਇਸ ਤਰ੍ਹਾਂ ਜਿਹੜਾ ਹੈਗਾ ਕਰਤਾ ਜੀ ਇਹਨਾਂ ਦਾ। ਇਹਨਾਂ ਨੇ ਵੀ ਫੜਨ ਆਉਣਾ ਆ। ਪਾਕਿਸਤਾਨੀ ਸਲਵਾਰ ਕਰਵਾਈ ਇਹਨਾਂ ਨੇ, ਪਾਕਿਸਤਾਨੀ ਸਲਵਾਰ, ਜਿੱਦਾਂ ਸਟੇਟ ਸਲਵਾਰ ਹੈ ਨਾ, ਸਾਰੀ ਸਟੇਟ ਸਲਵਾਰ ਕੀਤੀ ਹੋਈ ਹੈ। ਇਹ ਸੂਟ ਜਿਹੜਾ ਹੈਗਾ ਆਪਣੇ ਸਟੂਡੈਂਟ ਵੱਲੋਂ ਬਣਾਇਆ ਗਿਆ। ਇਹ ਵੀ ਆਪਾਂ ਤੁਹਾਨੂੰ ਦਿਖਾਉਣ ਲੱਗਦੇ ਹਾਂ। ਵੈਸੇ ਹਜੇ ਇਹ ਇਹਦਾ ਅੱਧ ਵਿਚਾਲਾ ਜਿਹਾ ਹੋਇਆ ਹੋਇਆ ਸੂਟ ਦਾ। ਆਹ ਦੇਖੋ, ਜੋਰਜੱਟ ਦਾ ਸੂਟ ਹੈਗਾ ਜੀ, ਫਰਾਕ ਬਣਾਈ ਹੈ ਇਹਦੀ, ਫਰਾਕ ਦੇ ਨਾਲ ਤਿਆਰ ਕੀਤਾ ਹੋਇਆ। ਦੇਖੋ, ਇੱਥੇ ਹਜੇ ਜਿਹੜੇ ਬਟਨ ਵਗੈਰਾ ਲੱਗਣੇ ਆ, ਵਾਈਟ ਕਲਰ ਦੇ ਬਟਨ ਲੱਗਣਗੇ। ਤੇ ਦੇਖੋ, ਅੰਬਰੇਲਾ ਕੱਟ ਦੀ ਜਿਹੜੀ ਹੈਗੀ ਫਰਾਕ ਬਣੀ ਹੋਈ ਹੈ, ਵਿੱਚ ਜਿਹੜੀ ਹੈਗੀ ਲਾਈਨਿੰਗ ਲਾਈ ਹੈ, ਲਾਈਨਿੰਗ ਲੱਗੀ ਹੋਈ ਹੈ ਕਿਉਂਕਿ ਇਹ ਪਤਲਾ ਹੁੰਦਾ ਆ ਹਨਾ ਸੂਟ, ਇਹਦੇ ਵਿੱਚ ਲਾਈਨਿੰਗ ਲੱਗੀ ਹੋਈ ਹੈ। ਇਹਦੀ ਜਿਹੜੀ ਸਲੀਵਸ ਹੈਗੀ ਹੈ, ਦੇਖੋ ਫੁੱਲ ਸਲੀਵਸ ਹੈਗੀ ਹੈ ਜੀ, ਕਫ ਵਾਲੀ ਕਰੀ ਹੈ, ਇਹਦੇ ਵਿੱਚ ਪੇਸਟਿੰਗ ਪਈ ਹੋਈ ਹੈ, ਕਫ ਵਾਲੀ ਜਿਹੜੀ ਹੈਗੀ ਸਲੀਵਸ ਬਣਾਈ ਹੋਈ ਹੈ। ਇੱਥੇ ਵੀ ਬਟਨ ਵਗੈਰਾ ਲੱਗਣਗੇ ਇਹਦੇ, ਜਿੱਦਾਂ ਦੇ ਬਟਨ ਗਲੇ ਤੇ ਲੱਗਣੇ ਆ, ਉੱਦਾਂ ਦੇ ਬਟਨ ਇੱਥੇ ਲੱਗਣਗੇ ਜੀ। ਇਹ ਵੀ ਜਿਹੜਾ ਹੈਗਾ ਪੈਂਟ ਪਲਾਜੋ ਦੇ ਨਾਲ ਤਿਆਰ ਕੀਤੀ ਹੋਈ ਹੈ ਇਹ ਵਾਲੀ ਫਰਾਕ।
ਪੈਂਟ ਪਲਾਜ਼ੋ ਨਾਲ ਬਣਿਆ ਹੋਇਆ। ਇਹ ਹਜੇ ਵਿਚਾਲੇ ਜਿਹੇ ਰਹਿੰਦੀ ਸੀਗੀ ਤੇ ਇਹ 'ਤੇ ਬਟਨ ਵਗੈਰਾ ਦਾ ਕੰਮ ਜਿਹੜਾ ਹੈਗਾ ਰਹਿੰਦਾ ਆ। ਇਹ ਆਪਣੇ ਜਿਹੜੇ ਕੱਪੜੇ ਸਿੱਖ ਰਹੇ ਨੇ ਹਨਾ, ਉਹਨਾਂ ਨੇ ਬਣਾਈ ਹੈਗੀ, ਤਿਆਰ ਕਰੀ ਹੈ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਇੱਦਾਂ ਦੇ ਡਿਜ਼ਾਈਨਰ ਸੂਟ ਆ ਨਾ, ਕੋਈ ਫਰੋਕ ਸੀ ਸੂਟ, ਅਨਾਰਕਲੀ ਸੂਟ, ਜਿੱਦਾਂ ਦੇ ਵੀ ਸੂਟ ਆ ਨਾ, ਜਿੱਦਾਂ ਕਲੀਆਂ ਵਾਲੀ ਫਰਾਕ ਹੋ ਗਈ, ਅੰਬਰੇਲਾ ਕੱਟ ਫਰਾਕ ਹੋ ਗਈ, ਵਲਾਂ ਵਾਲੀ ਫਰਾਕ ਹੋ ਗਈ, ਸਾਈਡ 'ਤੇ ਵਲਾਂ ਵਾਲੀ ਫਰਾਕ ਹੋ ਗਈ ਹੈ ਨਾ, ਤੁਸੀਂ ਜਿੱਦਾਂ ਦੇ ਮਰਜ਼ੀ ਕੱਪੜੇ ਜਿਹੜੇ ਹੈਗੇ ਡਿਜ਼ਾਈਨਰ ਸੂਟ ਸਾਡੇ ਤੋਂ ਸਿੱਖ ਸਕਦੇ ਹੋ। ਕੋਈ ਗਲੇ ਡਿਜ਼ਾਈਨ ਵਗੈਰਾ ਕਰਨੀ ਆ, ਕੋਈ ਬਾਹਾਂ ਡਿਜ਼ਾਈਨ ਵਗੈਰਾ ਕਰਨੇ, ਤੁਸੀਂ ਜਿਹੋ ਜਿਹੀ ਮਰਜ਼ੀ ਸਿਲਾਈ ਜਿਹੜੀ ਹੈਗੀ ਆਪਣੇ ਕੋਲੋਂ ਆ ਕੇ ਸਿੱਖ ਸਕਦੇ ਹੋ ਜੀ। ਆਪਾਂ ਇੱਕ ਵਾਰੀ ਐਡਰੈਸ ਆਪਣਾ ਤੁਹਾਨੂੰ ਫੇਰ ਦੱਸਾਂਗੇ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon, Dhuri. Dhuri ਦੇ ਵਿੱਚ ਹੈਗੇ ਆ ਜੀ, ਬਰਨਾਲਾ ਰੋਡ ਦੇ ਉੱਪਰ ਆ, ਅਤੇ ਇਹਨੂੰ ਕੱਕੜਵਾਲ ਰੋਡ ਵੀ ਜਿੱਦਾਂ ਕਹਿੰਦੇ ਆ ਹਨਾ। ਆਪਣੇ ਨੇੜੇ ਜਿਹੜਾ ਹੈਗਾ ਆਰੀਆ ਮੈਮੋਰੀਅਲ ਇੰਸਟੀਟਿਊਟ ਆਪਣੇ ਬਿਲਕੁਲ ਨੇੜੇ ਹੈ। ਦਸ਼ਮੇਸ਼ ਨਗਰ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਬੋਰਡ ਲੱਗਿਆ ਹੈ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਸਿਲਾਈ ਵਗੈਰਾ ਸਿੱਖਣੀ ਹੈ ਜਿਹੜੀ ਹੈ ਨਾ, ਕੋਈ ਵੀ, ਜਾਂ ਬਿਊਟੀਸ਼ਨ ਦੇ ਕੋਰਸ ਕਰਨੇ ਆ, ਜਾਂ ਕੋਈ ਤੁਸੀਂ ਸਰਟੀਫਿਕੇਟ ਪ੍ਰਾਪਤ ਕਰਨਾ ਚਾਹੁੰਦੇ ਹੋ, ਜਾਂ ਬੁਟੀਕ ਦੇ ਸਰਟੀਫਿਕੇਟ ਚਾਹੀਦੇ ਆ ਤੁਹਾਨੂੰ, ਜਾਂ ਸਲੂਨ ਦੇ ਚਾਹੀਦੇ ਆ ਨਾ, ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਸਰਟੀਫਿਕੇਟ ਵੀ ਪ੍ਰੋਵਾਈਡ ਕਰਾਉਂਦੇ ਹਾਂ। ਤੁਸੀਂ ਜਦੋਂ ਮਰਜ਼ੀ ਆ ਕੇ ਸਾਨੂੰ ਮਿਲ ਸਕਦੇ ਹੋ ਅਤੇ ਆ ਕੇ ਗੱਲਬਾਤ ਕਰ ਸਕਦੇ ਹੋ ਜੀ। ਹੁਣ ਇਹ ਸਾਰੇ ਸੂਟਾਂ ਦੀ ਜਿਹੜੀ ਹੈਗੀ ਆਪਾਂ ਪੈਕਿੰਗ ਕਰ ਦਾਂਗੇ, ਕਿਉਂਕਿ ਇਹ ਸਾਰੇ ਜਿਹੜੇ ਹੈਗੇ ਅੱਜ ਦੇ ਜਾਣ ਵਾਲੇ ਸੂਟ ਨੇਗੇ। ਤੇ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।